ਕਾਂਗਰਸ ਇੰਨੀ ਡਾਊਨ ਕਿਉਂ ਗਈ, ਜਿਹੜੀ 2027 ਦਾ ਸੁਪਨਾ ਦੇਖਦੀ ਸੀ, ਅੱਜ ਆਪਣੀ ਜ਼ਮਾਨਤ ਵੀ ਬਚਾ ਨਹੀਂ ਸਕੀ?
ਰਾਜਾ ਵੜਿੰਗ ਦੇ ਵੱਲੋਂ ਜਿਹੜੇ ਇੱਥੇ ਬਿਆਨ ਦਿੱਤੇ ਗਏ, ਉਹ ਜ਼ਰੂਰ ਕਿਤੇ ਨਾ ਕਿਤੇ ਕਾਂਗਰਸ ਵਾਸਤੇ ਬਖੇੜਾ ਖੜਾ ਕਰਦੇ ਨਜ਼ਰ ਆਏ।
ਹੂੰ
ਵਿਰੋਧੀਆਂ ਵੱਲੋਂ ਉਹਨਾਂ ਬਿਆਨਾਂ ਨੂੰ ਲੈ ਕੇ ਤੰਜ ਕੱਸੇ ਗਏ। ਮੰਤਰੀ ਬੂਟਾ ਸਿੰਘ ਬਾਰੇ ਹੁੰਦਾ ਏ, ਉਹਨਾਂ ਬਾਰੇ ਜੋ ਬੋਲਿਆ ਜਾਂਦਾ ਏ, ਉਹਨਾਂ ਦੇ ਰੰਗ ਬਾਰੇ ਜੋ ਬੋਲਿਆ ਜਾਂਦਾ ਏ, ਉਸ ਨੂੰ ਲੈ ਕੇ ਵਿਰੋਧ ਹੁੰਦਾ ਏ।
ਹੂੰ
ਦੂਜਾ ਇੱਕ ਵਿਵਾਦ ਜੁੜਦਾ ਏ ਪੋਸਟਰ ਵਿਵਾਦ ਦਾ, ਜਿੱਥੇ ਭਾਈ ਜੈਤਾ ਜੀ ਦੀ ਫੋਟੋ ਆ ਜਿਹੜੀ ਉਹ ਥੱਲੇ ਲਗਾ ਦਿੱਤੀ ਜਾਂਦੀ ਹੈ, ਉੱਤੇ ਕਾਂਗਰਸ ਦੇ ਲੀਡਰਾਂ ਦੀਆਂ ਫੋਟੋਆਂ ਨੇ ਜਿਹੜੀਆਂ ਉਹ ਲਗਾ ਦਿੱਤੀਆਂ ਜਾਂਦੀਆਂ ਨੇ।
ਹੂੰ ਬਿਲਕੁਲ।
ਤਾਂ ਉਹ ਕਹਿੰਦੇ ਨੇ ਕਿ ਆਪਣੇ ਪਿੰਡ ਦਾ ਤਾਂ ਕੁੱਤਾ ਨਹੀਂ ਮਾਣ ਹੁੰਦਾ, ਇਹਦਾ ਫਿਰ ਵੀ ਤੁਹਾਡਾ ਉਮੀਦਵਾਰ ਆ।
ਹੂੰ
ਇਸ ਗੱਲ ਨੂੰ ਲੈ ਕੇ ਵਿਰੋਧੀਆਂ ਨੇ ਬੜੇ ਤੰਜ ਕਾਂਗਰਸ ਤੇ ਕੱਸੇ ਅਤੇ ਕਿਹਾ ਕਿ ਰਾਜਾ ਵੜਿੰਗ ਵੱਲੋਂ ਆਪਣੇ ਉਮੀਦਵਾਰ ਦੀ ਤੁਲਨਾ ਕੁੱਤੇ ਨਾਲ ਕੀਤੀ ਗਈ ਹੈ।
ਹੂੰ ਕਿ ਰਾਜਾ ਵੜਿੰਗ ਕਹਿੰਦੇ ਨੇ ਕਿ ਪਾਰਟੀ ਦੇ ਵਿੱਚ ਕੋਈ ਫੁੱਟ ਨਹੀਂ, ਕੋਈ ਬਖੇੜਾ ਨਹੀਂ ਪਿਆ ਹੋਇਆ, ਪਰ ਇਸ ਗੱਲ ਤੋਂ ਲੈ ਕੇ ਇਹ ਗੱਲ ਕਹਿ ਕੇ ਇੱਕ ਪਾਸੇ ਥੋੜੀ ਨਾ ਹੋਇਆ ਜਾ ਸਕਦਾ। ਪਰ ਤੁਸੀਂ ਦੇਖੋ ਕਿ 2017 ਦੇ ਵਿੱਚ ਕਿੰਨੀ ਵੋਟ ਦੇ ਨਾਲ ਜਿਹੜਾ ਧਰਮਵੀਰ ਅਗਨੀਹੋਤਰੀ ਜਿੱਤਦੇ ਨੇ। ਤੁਸੀਂ ਉਸ ਤੋਂ ਵੀ ਅਗਲੀ ਗੱਲ ਹੈ ਕਿ ਜੋ ਪਿਛਲੇ ਸਮੇਂ ਦੇ ਵਿੱਚ ਜਦੋਂ ਜੋ ਹਰਮੀਤ ਸਿੰਘ ਸੰਧੂ ਬਣਦੇ ਰਹੇ ਨੇ, ਪਰ ਇੱਥੋਂ ਤੱਕ ਦੇ ਨੌਬਤ ਤੱਕ ਕਦੇ ਆਈ ਨਹੀਂ ਸੀ ਕਿ ਕਾਂਗਰਸ ਦੀ ਜ਼ਮਾਨਤ ਤੱਕ ਜ਼ਬਤ ਹੋ ਜਾਵੇ। ਤੁਹਾਨੂੰ ਕੀ ਲੱਗਦਾ ਕਿ ਟਿਕਟ ਦੀ ਚੋਣ ਨੂੰ ਲੈ ਕੇ ਵੀ ਕੋਈ ਸਵਾਲ ਖੜੇ ਹੋ ਰਹੇ ਨੇ ਕਿ ਕੋਈ ਜੇ ਸਾਬਕਾ ਵਿਧਾਇਕ ਜਾਂ ਫਿਰ ਕੋਈ ਸਿਆਸਤ ਦੇ ਵਿੱਚ ਜਿਹੜਾ ਪਹਿਲਾਂ ਤੋਂ ਵਿਅਕਤੀ ਹੁੰਦਾ ਉਸ ਨੂੰ ਉਤਾਰਿਆ ਜਾਂਦਾ, ਕੁਝ ਜ਼ਮਾਨਤ ਜਿਹੜੀ ਬਚ ਸਕਦੀ ਜਿਹੜੀ ਅੱਜ ਜ਼ਬਤ ਹੋਈ? ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਖਾਸ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਵਿੱਚ ਇਸ ਵਕਤ ਤਾਜ਼ਾ ਇੱਕ ਜ਼ਿਮਨੀ ਚੋਣ ਚ ਹੋ ਕੇ ਹਟੀ ਆ, ਜਿਸ ਨੇ ਪੂਰੇ ਪੰਜਾਬ ਦੀ ਸਿਆਸਤ ਨੂੰ ਹਿਲਾ ਕੇ ਰੱਖਿਆ ਹੋਇਆ ਸੀ। ਹਰ ਪਾਰਟੀ, ਪੰਜਾਬ ਦੀ ਰਾਜਨੀਤਿਕ ਪਾਰਟੀ ਉਸ ਤਰਨਤਾਰਨ ਹਲਕੇ ਦੇ ਵਿੱਚ ਪ੍ਰਚਾਰ ਦੇ ਉੱਪਰ ਜਾਂ ਫਿਰ ਸਿੱਧੇ ਤੌਰ ਤੇ ਕੀ 2027 ਇਹ ਚੋਣ ਕਿੱਧਰ ਨੂੰ ਲੈ ਕੇ ਜਾਵੇਗੀ, ਇਸ ਦੇ ਉੱਪਰ ਫੋਕਸ ਕਰ ਰਹੀ ਸੀ। ਪਰ ਇਸ ਦੇ ਵਿਚਾਲੇ ਜੋ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ 2017 ਤੋਂ 22 ਦੇ ਵਿੱਚ ਜਾਂ ਫਿਰ ਇਸ ਤੋਂ ਪਹਿਲਾਂ 2002 ਤੋਂ ਲੈ ਕੇ 7 ਤੱਕ ਸੱਤਾ ਧਿਰ ਰਹਿ ਕੇ ਚੁੱਕੀ ਆ ਤੇ ਹੁਣ ਇਸ ਵਕਤ ਵਿਰੋਧੀ ਧਿਰ ਦੇ ਵਿੱਚ ਆ, ਤੇ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਸੀ ਕਿ ਇਹ ਸੈਮੀ ਫਾਈਨਲ ਮੈਚ ਆ, ਅਸੀਂ ਸੈਮੀ ਫਾਈਨਲ ਜਿੱਤ ਜਾਣਾ ਤੇ ਇਸ ਤੋਂ ਬਾਅਦ ਫਿਰ 2027 ਦਾ ਫਾਈਨਲ ਮੈਚ ਵੀ ਅਸੀਂ ਜਿੱਤ ਜਾਣਾ। ਅਜਿਹੀਆਂ ਬਹੁਤ ਸਾਰੀਆਂ ਟਿੱਪਣੀਆਂ ਕਾਂਗਰਸ ਦੇ ਲੀਡਰ ਜਾਂ ਫਿਰ ਵਰਕਰ ਕਰਦੇ ਰਹੇ ਆ। ਪਰ ਉਸ ਤੋਂ ਬਾਅਦ ਹੁੰਦਾ ਕੀ ਆ ਕਿ ਕਾਂਗਰਸ ਪਾਰਟੀ ਦੀ ਕਰਨਵੀਰ ਬੁਰਜ ਹੋਣਾਂ ਦੀ ਇਸ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਜ਼ਮਾਨਤ ਤੱਕ ਜ਼ਬਤ ਹੋ ਜਾਂਦੀ ਆ। ਇੱਕ ਆਜ਼ਾਦ ਉਮੀਦਵਾਰ ਮਨਦੀਪ ਸਿੰਘ ਖਾਲਸਾ ਤੋਂ ਵੀ ਪਛੜ ਕੇ ਜਾਣੀ ਕਿ ਚੌਥੇ ਨੰਬਰ ਦੇ ਉੱਪਰ ਕਰਨਵੀਰ ਬੁਰਜ ਕਾਂਗਰਸ ਰਹਿ ਜਾਂਦੀ ਹੈ। ਇਸ ਤੋਂ ਬਾਅਦ ਕਾਂਗਰਸ ਦੇ ਵਿੱਚ ਕੀ ਅੰਦਰੂਨੀ ਕਲੇਸ਼ ਛਿੜੇਗਾ? ਕਾਂਗਰਸ ਇੰਨੀ ਡਾਊਨ ਕਿਉਂ ਗਈ, ਜਿਹੜੀ 2027 ਦਾ ਸੁਪਨਾ ਦੇਖਦੀ ਸੀ, ਅੱਜ ਆਪਣੀ ਜ਼ਮਾਨਤ ਵੀ ਬਚਾ ਨਹੀਂ ਸਕੀ? ਇਸ ਦੇ ਪਿੱਛੇ ਦੇ ਕਾਰਨ ਕੀ ਨੇ, ਗਲਤੀਆਂ ਕੀ ਨੇ, ਜਾਂ ਫਿਰ ਪੰਜਾਬ ਕਾਂਗਰਸ ਦੇ ਅਹੁਦਿਆਂ ਦੇ ਵਿੱਚ ਵੀ ਬਦਲਾਅ ਹੋ ਸਕਦਾ? ਸਾਰੇ ਦੇ ਉੱਪਰ ਚਰਚਾ ਕਰਾਂਗੇ। ਮੇਰੇ ਨਾਲ ਸਟੂਡੀਓ ਦੇ ਵਿੱਚ ਮੇਰੇ ਸਹਿਯੋਗੀ ਬਲਵਿੰਦਰ ਢੀਂਡਸਾ ਮੌਜੂਦ ਨੇ। ਬਲਵਿੰਦਰ, ਇਸ ਸਾਰੀ ਸਿਆਸਤ ਨੂੰ ਕਿਸ ਤਰੀਕੇ ਦੇਖਦੇ ਹੋ?
ਜੀ ਤਾਂ ਜੇ ਦੇਖਿਆ ਜਾਵੇ, ਤਰਨਤਾਰਨ ਹਲਕੇ ਦੀ ਗੱਲ ਕੀਤੀ ਜਾਵੇ, ਪੰਥਕ ਹਲਕਾ ਏ ਅਤੇ ਉੱਥੋਂ ਦੇ ਜਿਹੜੇ ਰੁਝਾਨ ਨੇ ਉਹ ਵੀ ਤੁਸੀਂ ਦੇਖੇ ਨੇ ਕਿ ਕਿਸ ਪ੍ਰਕਾਰ ਦੇ ਆਏ ਨੇ। ਤਾਂ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਨੇ ਜਿਹੜੇ ਉਹ ਜਿੱਤ ਗਏ ਨੇ। ਦੂਜੇ ਨੰਬਰ ਤੇ ਆਉਂਦਾ ਏ ਸ਼੍ਰੋਮਣੀ akali dal, ਜਿਨ੍ਹਾਂ ਵੱਲੋਂ ਇੱਕ ਧਰਮੀ ਫੌਜੀ ਪਰਿਵਾਰ ਨੂੰ ਟਿਕਟ ਆ ਜਿਹੜੀ ਉਹ ਦਿੱਤੀ ਗਈ ਸੀ। ਉਸ ਤੋਂ ਬਾਅਦ ਤੀਜੇ ਨੰਬਰ ਤੇ ਵੱਖ-ਵੱਖ ਦਲ ਜਿਹੜੇ ਕਿ ਅਕਾਲੀ ਹੀ ਆਪਣੇ ਆਪ ਨੂੰ ਆਖਦੇ ਨੇ, ਉਹਨਾਂ ਦਾ ਸਾਂਝਾ ਉਮੀਦਵਾਰ ਆ ਜਿਹੜਾ ਉਹ ਮੈਦਾਨ 'ਚ ਉਤਰਦਾ ਏ, ਉਹ ਵੀ ਬਹੁਤ ਚੰਗੀਆਂ ਵੋਟਾਂ ਲੈ ਜਾਂਦਾ ਏ, ਲੇਕਿਨ ਤੀਜੇ ਨੰਬਰ ਤੇ ਰਹਿੰਦਾ ਏ।
ਹੂੰ
ਚੌਥੇ ਨੰਬਰ ਤੇ ਕਾਂਗਰਸ ਆਉਂਦੀ ਹੈ, ਪੰਜਵੇਂ ਤੇ ਬੀਜੇਪੀ ਆਉਂਦੀ ਆ। ਤਾਂ ਦੋਵੇਂ ਨੈਸ਼ਨਲ ਪਾਰਟੀਆਂ ਨੇ ਜਿਹੜੀਆਂ ਉਹ ਆਪਣੀ ਜ਼ਮਾਨਤ ਤੱਕ ਨਹੀਂ ਬਚਾ ਪਾਉਂਦੀਆਂ।
ਹੂੰ
ਤਾਂ ਗੱਲ ਇੱਥੇ ਕਾਂਗਰਸ ਦੀ ਹੋ ਰਹੀ ਹੈ। ਕਾਂਗਰਸ ਨੂੰ ਲੈ ਕੇ ਪਹਿਲਾਂ ਵੀ ਧੜੇਬੰਦੀ ਦੀਆਂ ਚਰਚਾਵਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਸਨ।
ਹੂੰ
ਹਾਲਾਂਕਿ ਇਸ ਚੋਣ ਦੇ ਵਿੱਚ ਸਾਰੇ ਲੀਡਰਾਂ ਦੇ ਵੱਲੋਂ ਪ੍ਰਚਾਰ ਕੀਤਾ ਗਿਆ, ਧੜੇਬੰਦੀ ਦੀ ਬਾਹਰ ਕੋਈ ਗੱਲ ਨਹੀਂ ਆਈ, ਲੇਕਿਨ ਅੰਦਰ ਖਾਤੇ ਜ਼ਰੂਰ ਇਹ ਚਰਚਾਵਾਂ ਨੇ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ ਨੇ।
ਹੂੰ ਹੂੰ
ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੇ ਉਹ ਇੱਥੇ ਅਗਵਾਈ ਕਰਦੇ ਨਜ਼ਰ ਆਏ।
ਬਿਲਕੁਲ।
ਰਾਜਾ ਵੜਿੰਗ ਦੇ ਵੱਲੋਂ ਜਿਹੜੇ ਇੱਥੇ ਬਿਆਨ ਦਿੱਤੇ ਗਏ ਉਹ ਜ਼ਰੂਰ ਕਿਤੇ ਨਾ ਕਿਤੇ ਕਾਂਗਰਸ ਵਾਸਤੇ ਬਖੇੜਾ ਖੜਾ ਕਰਦੇ ਨਜ਼ਰ ਆਏ।
ਹੂੰ
ਵਿਰੋਧੀਆਂ ਵੱਲੋਂ ਉਹਨਾਂ ਬਿਆਨਾਂ ਨੂੰ ਲੈ ਕੇ ਤੰਜ ਕੱਸੇ ਗਏ।
ਹੂੰ
ਪਹਿਲਾ ਬਿਆਨ ਆ ਜਿਹੜਾ ਉਹ ਸਾਬਕਾ ਮੰਤਰੀ ਬੂਟਾ ਸਿੰਘ ਬਾਰੇ ਹੁੰਦਾ ਏ, ਉਹਨਾਂ ਬਾਰੇ ਜੋ ਬੋਲਿਆ ਜਾਂਦਾ ਏ, ਉਹਨਾਂ ਦੇ ਰੰਗ ਬਾਰੇ ਜੋ ਬੋਲਿਆ ਜਾਂਦਾ ਏ, ਉਸ ਨੂੰ ਲੈ ਕੇ ਵਿਰੋਧ ਹੁੰਦਾ ਏ।
ਹੂੰ
ਦੂਜਾ ਇੱਕ ਵਿਵਾਦ ਜੁੜਦਾ ਏ ਪੋਸਟਰ ਵਿਵਾਦ ਦਾ, ਜਿੱਥੇ ਭਾਈ ਜੈਤਾ ਜੀ ਦੀ ਫੋਟੋ ਆ ਜਿਹੜੀ ਉਹ ਥੱਲੇ ਲਗਾ ਦਿੱਤੀ ਜਾਂਦੀ ਹੈ, ਉੱਤੇ ਕਾਂਗਰਸ ਦੇ ਲੀਡਰਾਂ ਦੀਆਂ ਫੋਟੋਆਂ ਨੇ ਜਿਹੜੀਆਂ ਉਹ ਲਗਾ ਦਿੱਤੀਆਂ ਜਾਂਦੀਆਂ ਨੇ।
ਹੂੰ ਬਿਲਕੁਲ।
ਤੀਜਾ ਇੱਕ ਮਸਲਾ ਆਉਂਦਾ ਹੈ ਕਿ ਰਾਜਾ ਵੜਿੰਗ ਚੋਣ ਪ੍ਰਚਾਰ ਕਰਦੇ ਨੇ, ਦੋ ਸਿੱਖ ਬੱਚਿਆਂ ਦੇ ਜੂੜਿਆਂ ਨੂੰ ਛੋਹ ਕੇ ਜਿਹੜੀ ਸ਼ਬਦਾਵਲੀ ਰਾਜਾ ਵੜਿੰਗ ਵੱਲੋਂ ਵਰਤੀ ਜਾਂਦੀ ਹੈ ਉਸ ਦਾ ਵਿਰੋਧ ਹੁੰਦਾ ਏ।
ਹੂੰ ਹੂੰ ਹੂੰ
SGPC ਵੱਲੋਂ ਤਾਂ ਇਸ ਦੀ ਸ਼ਿਕਾਇਤ ਤੱਕ ਕਰਵਾ ਦਿੱਤੀ ਜਾਂਦੀ ਹੈ।
ਹੂੰ
ਅਤੇ ਚੌਥਾ ਇੱਕ ਬਿਆਨ ਸੀ, ਉਸ ਨੂੰ ਲੈ ਕੇ ਵੀ ਵਿਰੋਧ ਹੋਇਆ ਕਿ ਕਰਨਵੀਰ ਬੁਰਜ ਉਹਨਾਂ ਦੇ ਉਮੀਦਵਾਰ ਸੀ। ਬੁਰਜ ਪਿੰਡ ਦੇ ਵਿੱਚ ਜਦੋਂ ਰਾਜਾ ਵੜਿੰਗ ਚੋਣ ਪ੍ਰਚਾਰ ਕਰਦੇ ਨੇ ਤਾਂ ਉਹ ਕਹਿੰਦੇ ਨੇ ਕਿ ਆਪਣੇ ਪਿੰਡ ਦਾ ਤਾਂ ਕੁੱਤਾ ਨਹੀਂ ਮਾਣ ਹੁੰਦਾ, ਇਹ ਤਾਂ ਫਿਰ ਵੀ ਤੁਹਾਡਾ ਉਮੀਦਵਾਰ ਆ।
ਹੂੰ ਹੂੰ
ਇਸ ਗੱਲ ਨੂੰ ਲੈ ਕੇ ਵਿਰੋਧੀਆਂ ਨੇ ਬੜੇ ਤੰਜ ਕਾਂਗਰਸ ਤੇ ਕਸੇ ਅਤੇ ਕਿਹਾ ਕਿ ਰਾਜਾ ਵੜਿੰਗ ਵੱਲੋਂ ਆਪਣੇ ਉਮੀਦਵਾਰ ਦੀ ਤੁਲਨਾ ਕੁੱਤੇ ਨਾਲ ਕੀਤੀ ਗਈ ਹੈ।
ਹੂੰ
ਹਾਲਾਂਕਿ ਸਿਆਸੀ ਗੱਲਾਂ ਵੀ ਹੁੰਦੀਆਂ ਨੇ।
ਹੂੰ
ਜਿਹੜਾ ਬੂਟਾ ਸਿੰਘ ਵਾਲਾ।
ਬਲਵਿੰਦਰ, ਇਸ ਦੇ ਵਿਚਾਲੇ ਇਹ ਜੋ ਕਿਹਾ ਗਿਆ, ਜੋ ਅੰਦਰ ਖਾਤੇ ਕੁਝ ਮੀਡੀਆ ਰਿਪੋਰਟਾਂ ਸੂਤਰਾਂ ਹਵਾਲੇ ਤੋਂ ਖਬਰ ਆਈ ਕਿ ਕਰਨਵੀਰ ਬੁਰਜ ਉਹਨਾਂ ਨੂੰ ਜਿਹੜੀ ਟਿਕਟ ਆ ਉਹ ਐਲਓਪੀ ਪ੍ਰਤਾਪ ਬਾਜਵਾ ਨੇ ਦਵਾਈ ਸੀ। ਉਸ ਤੋਂ ਬਾਅਦ ਪ੍ਰਤਾਪ ਬਾਜਵਾ ਇਸ ਚੋਣ ਦੇ ਵਿੱਚ ਮੋਹਰੀ ਹੋ ਕੇ ਅੱਗੇ ਜਿਹੜਾ ਅਗਲੀ ਲਾਈਨ ਦੇ ਵਿੱਚ ਜਿਹੜਾ ਪ੍ਰਚਾਰ ਦਾ ਉਹ ਵੀ ਕੰਮ ਕਰਦੇ ਨੇ, ਪਰ ਆਖਰ ਨੂੰ ਪ੍ਰਧਾਨ ਦਾ ਰੋਲ ਪ੍ਰਧਾਨ ਦਾ ਹੀ ਹੁੰਦਾ। ਰਾਜਾ ਵੜਿੰਗ ਵੱਡੇ ਪੱਧਰ ਤੇ ਪ੍ਰਚਾਰ ਕਰਦੇ ਨੇ, ਪਰ ਜੋ ਰਾਜਾ ਵੜਿੰਗ ਬਿਆਨ ਦੇ ਜਾਂਦੇ ਨੇ, ਭਾਵੇਂ ਕਦੇ ਇਹ ਬਿਆਨ ਦੇ ਜਾਂਦੇ ਨੇ ਕਿ ਸਾਨੂੰ ਖਾਲਿਸਤਾਨ ਨਹੀਂ ਹਿੰਦੁਸਤਾਨ ਚਾਹੀਦਾ, ਤੇ ਫਿਰ ਨਿੱਜੀ ਚੈਨਲਾਂ ਦੀ ਇੰਟਰਵਿਊ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਸਾਡਾ ਕਾਂਗਰਸ ਦਾ ਬਿਆਨ ਨਹੀਂ ਹੈਗਾ, ਇਹ ਜਿਹੜਾ ਪ੍ਰਧਾਨ ਦਾ ਨਿੱਜੀ ਬਿਆਨ ਹੋ ਸਕਦਾ। ਬਹੁਤ ਸਾਰੇ ਅਜਿਹੇ ਬਿਆਨਾਂ ਨੂੰ ਲੈ ਕੇ ਇਸ ਤਰੀਕੇ ਜੋ ਪ੍ਰਧਾਨ ਬਿਆਨ ਦਿੰਦੇ ਨੇ ਐਲਓਪੀ ਉਹ ਤੋਂ ਇੱਕ ਪਾਸੇ ਹੋ ਜਾਂਦੇ ਨੇ, ਕਹਿੰਦੇ ਨੇ ਕਿ ਨਿੱਜੀ ਬਿਆਨ ਆ। ਕੀ ਆਪਸ ਦੇ ਵਿੱਚ ਫਿਰ ਅੰਦਰ ਖਾਤੇ ਕੁਝ ਵੱਖਰਾ ਚੱਲ ਰਿਹਾ ਲੱਗਦਾ?
ਹਾਲਾਂਕਿ ਆਪਾਂ ਆਮ ਤੌਰ ਤੇ ਸਟੇਜਾਂ ਤੇ ਦੇਖਦੇ ਹਾਂ ਕਿ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਨੇ ਜਿਹੜੇ ਉਹ ਇਕੱਠੇ ਨਜ਼ਰ ਆਉਂਦੇ ਨੇ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਥੇ ਕਮਾਨ ਸੰਭਾਲੀ ਗਈ ਸੀ, ਲੇਕਿਨ ਕਿਤੇ ਨਾ ਕਿਤੇ ਜਿਹੜੇ ਘਟਨਾਕ੍ਰਮ ਇਸ ਦੌਰਾਨ ਹੋਏ, ਰਾਜਾ ਵੜਿੰਗ ਦੇ ਬਿਆਨਾਂ ਨੂੰ ਲੈ ਕੇ ਵਿਰੋਧ ਹੋਇਆ, ਪਰ ਦੋਵੇਂ ਲੀਡਰ ਨੇ ਜਿਹੜੇ ਉਹ ਇਕੱਠੇ ਨਜ਼ਰ ਆਏ।
ਹੂੰ ਹੂੰ ਹੂੰ
ਤਾਂ ਸਟੇਜਾਂ ਦੇ ਉੱਤੇ ਲਗਾਤਾਰ ਦੋਵੇਂ ਲੀਡਰ ਨੇ ਜਿਹੜੇ ਉਹ ਪ੍ਰਚਾਰ ਕਰਦੇ ਨਜ਼ਰ ਆਏ। ਲੇਕਿਨ ਇੱਥੇ ਇੱਕ ਗੱਲ ਇਹ ਵੀ ਹੈ ਕਿ ਜਦੋਂ ਤੋਂ ਕਾਂਗਰਸ ਆ ਰਹੀ ਹੈ 2022 ਦੇ ਵਿੱਚ, ਜਦੋਂ ਨਵਜੋਤ ਸਿੰਘ ਸਿੱਧੂ ਅਸਤੀਫਾ ਦਿੰਦੇ ਨੇ, ਰਾਜਾ ਵੜਿੰਗ ਪ੍ਰਧਾਨ ਬਣਦੇ ਨੇ, ਫਿਰ ਪ੍ਰਤਾਪ ਬਾਜਵਾ ਨੂੰ ਐਲਓਪੀ ਚੁਣਿਆ ਜਾਂਦਾ ਏ, ਤਾਂ ਉਦੋਂ ਤੋਂ ਇਹਨਾਂ ਦੀ ਜੋੜੀ ਇਕੱਠੀ ਚੱਲ ਰਹੀ ਹੈ।
ਹੂੰ
ਦੋਵੇਂ ਲੀਡਰ ਆਪਸ ਦੇ ਵਿੱਚ ਵੱਖੋ ਵੱਖ ਸਟੇਜਾਂ ਸਾਂਝੀਆਂ ਕਰਦੇ ਦਿਖਾਈ ਦਿੰਦੇ ਨੇ, ਵੱਖ-ਵੱਖ ਮਸਲਿਆਂ ਨੂੰ ਲੈ ਕੇ ਪ੍ਰੈਸ ਕਾਨਫਰੰਸਾਂ ਵਿੱਚ ਇਕੱਠੇ ਦਿਖਾਈ ਦਿੰਦੇ ਨੇ। ਇੱਥੇ ਇੱਕ ਗੱਲ ਇਹ ਵੀ ਆ ਕਿ ਕਾਂਗਰਸ ਦੇ ਕਈ ਧੜੇ ਨੇ ਜਿਹੜੇ ਉਹ ਉਹਨਾਂ ਵੱਲੋਂ ਪ੍ਰਚਾਰ ਨੂੰ ਲੈ ਕੇ ਬੜੇ ਸਵਾਲ ਚੁੱਕੇ ਗਏ, ਜਿਸ ਪ੍ਰਕਾਰ ਕੀ ਤਾਂ ਲੁਧਿਆਣਾ ਵੈਸਟ ਵਿੱਚ ਜਦੋਂ ਪ੍ਰਚਾਰ ਕੀਤਾ ਜਾਂਦਾ ਹੈ ਉਦੋਂ ਪ੍ਰਤਾਪ ਸਿੰਘ ਬਾਜਵਾ ਦਾ ਨਜ਼ਰ ਨਾ ਆਉਣਾ, ਸੁਖਜਿੰਦਰ ਰੰਧਾਵਾ ਦਾ ਨਜ਼ਰ ਨਾ ਆਉਣਾ ਵੱਡੇ ਸਵਾਲ ਚੱਕਦਾ ਹੈ।
ਹੂੰ
ਰਾਜਾ ਵੜਿੰਗ ਉੱਥੋਂ ਦੇ ਐਮਪੀ ਹੁੰਦੇ ਨੇ, ਉਹ ਵੀ ਬਹੁਤ ਘੱਟ ਨਜ਼ਰ ਆਉਂਦੇ ਨੇ। ਤਾਂ ਕਾਂਗਰਸ ਦੇ ਵਿੱਚ ਫੁੱਟ ਨੂੰ ਲੈ ਕੇ ਚਰਚਾਵਾਂ ਨੇ ਜਿਹੜੀਆਂ ਉਹ ਚੱਲਦੀਆਂ ਨੇ, ਲੇਕਿਨ ਕਿਤੇ ਨਾ ਕਿਤੇ ਰਾਜਾ ਵੜਿੰਗ ਅਤੇ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੇ ਉਹ ਇਕੱਠੇ ਆਮ ਤੌਰ ਤੇ ਨਜ਼ਰ ਆਉਂਦੇ ਨੇ।
ਹੂੰ
ਹਾਲਾਂਕਿ ਦੋਵੇਂ ਲੀਡਰ ਵੱਖ-ਵੱਖ ਮੁੱਦਿਆਂ ਉੱਤੇ ਇੱਕ ਦੂਜੇ ਦੀ ਹਮਾਇਤ ਕਰਦੇ ਵੀ ਨਜ਼ਰ ਆਉਂਦੇ ਨੇ।
ਹੂੰ
ਫਿਲਹਾਲ ਰਾਜਾ ਵੜਿੰਗ ਵੱਲੋਂ ਵੀ ਇੱਕ ਬਿਆਨ ਆ ਜਿਹੜਾ ਉਹ ਦਿੱਤਾ ਗਿਆ ਹੈ ਕਿ ਪਾਰਟੀ ਦੇ ਵਿੱਚ ਫੁੱਟ ਵਰਗੀ ਕੋਈ ਵੀ ਗੱਲ ਨਹੀਂ ਹੈ, ਤਾਂ ਉਹਨਾਂ ਨੇ ਇਸ ਗੱਲ ਦਾ ਖੰਡਨ ਕੀਤਾ ਹੈ।
ਹੂੰ
ਹਾਲਾਂਕਿ ਪ੍ਰਧਾਨ ਬਦਲਣ ਨੂੰ ਲੈ ਕੇ ਵੀ ਚਰਚਾਵਾਂ ਨੇ ਜਿਹੜੀਆਂ ਉਹ ਕਾਂਗਰਸ ਦੇ ਵਿੱਚ ਪਹਿਲਾਂ ਵੀ ਛਿੜੀਆਂ ਸੀ, ਹੁਣ ਵੀ ਇਹ ਚਰਚਾਵਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ।
ਹੂੰ
ਵੱਖ-ਵੱਖ ਲੀਡਰਾਂ ਦੇ ਨਾਮ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ। ਕਿਤੇ ਚਰਨਜੀਤ ਸਿੰਘ ਚੰਨੀ ਦੀ ਗੱਲ ਚੱਲਦੀ ਹੈ, ਕਿਸੇ ਪਾਸੇ ਗੱਲ ਚੱਲਦੀ ਹੈ ਕਿ ਰਾਣਾ ਗੁਰਜੀਤ ਨੇ ਜਿਹੜੇ ਉਹ ਵੀ ਹੋ ਸਕਦੇ ਨੇ, ਲੇਕਿਨ ਇਹਨਾਂ ਗੱਲਾਂ ਦਾ ਖੰਡਨ ਫਿਲਹਾਲ ਕਾਂਗਰਸ ਦੀ ਲੀਡਰਸ਼ਿਪ ਕਰਦੀ ਨਜ਼ਰ ਆਉਂਦੀ ਹੈ।
ਹੂੰ
ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤਰਨਤਾਰਨ ਦੇ ਵਿੱਚ ਜਿਹੜੇ ਚੋਣ ਨਤੀਜੇ ਆਏ ਨੇ, ਹਾਲਾਂਕਿ ਜੇ ਪਿਛਲੇ ਕੁਝ ਸਮੇਂ ਦਾ ਬੈਕਗ੍ਰਾਉਂਡ ਦੇਖੀਏ ਤਾਂ ਇੱਕ ਵਾਰ 2017 ਦੇ ਵਿੱਚ ਧਰਮਵੀਰ ਅਗਨੀਹੋਤਰੀ ਨੇ ਜਿਹੜੇ ਉਹ ਤਰਨਤਾਰਨ ਤੋਂ ਵਿਧਾਇਕ ਚੁਣੇ ਗਏ ਸੀ, ਕਿਉਂਕਿ ਉਦੋਂ akali dal ਦਾ ਵੱਡਾ ਵਿਰੋਧ ਆ ਜਿਹੜਾ ਉਹ ਬੇਅਦਬੀ ਅਤੇ ਨਸ਼ੇ ਦੇ ਮਸਲੇ ਨੂੰ ਲੈ ਕੇ ਹੋ ਰਿਹਾ ਸੀ।
ਹੂੰ
ਉਸ ਤੋਂ ਬਾਅਦ 2019 ਦੇ ਵਿੱਚ ਡਿੰਪਾ ਨੇ ਜਿਹੜੇ ਉਹ ਇੱਥੋਂ ਐਮਪੀ ਚੁਣੇ ਜਾਂਦੇ ਨੇ।
ਹੂੰ
ਹਾਲਾਂਕਿ 2024 ਦੇ ਵਿੱਚ ਇੱਥੋਂ ਇਲੈਕਸ਼ਨ ਆ ਜਿਹੜੀ ਉਹ ਐਮਪੀ ਦੀ ਅੰਮ੍ਰਿਤਪਾਲ ਸਿੰਘ ਜਿੱਤਦੇ ਨੇ।
ਹੂੰ
ਵੱਡੀ ਲਹਿਰ ਆ ਜਿਹੜੀ ਉਸ ਸਮੇਂ ਖੜੀ ਹੁੰਦੀ ਹੈ, ਲੇਕਿਨ ਇਹਨਾਂ ਚੋਣਾਂ ਵਿੱਚ ਉਹ ਲਹਿਰ ਆ ਜਿਹੜੀ ਉਹ ਦਿਖਾਈ ਨਹੀਂ ਸੀ ਦਿੱਤੀ। ਤਾਂ ਰਾਜਾ ਵੜਿੰਗ ਦੇ ਵੱਲੋਂ ਵੀ ਇਹੀ ਗੱਲ ਦਾ ਹਵਾਲਾ ਹੈ ਜਿਹੜਾ ਉਹ ਆਪਣੇ ਬਿਆਨ ਦੇ ਵਿੱਚ ਦਿੱਤਾ ਗਿਆ ਹੈ। ਲੇਕਿਨ ਦੂਜੇ ਪਾਸੇ ਜੇ ਗੱਲ ਕਰੀਏ ਰਾਜਾ
ਬਲਵਿੰਦਰ, ਤੁਸੀਂ ਗੱਲ ਕਰੀ ਆ ਕਿ ਰਾਜਾ ਵੜਿੰਗ ਕਹਿੰਦੇ ਨੇ ਕਿ ਪਾਰਟੀ ਦੇ ਵਿੱਚ ਕੋਈ ਫੁੱਟ ਨਹੀਂ, ਕੋਈ ਬਖੇੜਾ ਨਹੀਂ ਪਿਆ ਹੋਇਆ, ਪਰ ਇਸ ਗੱਲ ਤੋਂ ਲੈ ਕੇ ਇਹ ਗੱਲ ਕਹਿ ਕੇ ਇੱਕ ਪਾਸੇ ਥੋੜੀ ਨਾ ਹੋਇਆ ਜਾ ਸਕਦਾ ਕਿ ਤੁਸੀਂ ਕਹਿੰਦੇ ਹੋ ਕਿ ਹਾਲਾਂਕਿ ਇਹ ਵੀ ਕੁਝ ਜਿਹੜੀਆਂ ਖਬਰਾਂ ਆਈਆਂ ਕਿ ਇਹ ਵੀ ਕਿਹਾ ਗਿਆ ਕਿ ਉਹ ਪੰਥਕ ਹਲਕਾ, ਪਰ ਤੁਸੀਂ ਦੇਖੋ ਕਿ 2017 ਦੇ ਵਿੱਚ ਕਿੰਨੀ ਵੋਟ ਦੇ ਨਾਲ ਜਿਹੜਾ ਧਰਮਵੀਰ ਅਗਨੀਹੋਤਰੀ ਜਿੱਤਦੇ ਨੇ। ਤੁਸੀਂ ਉਸ ਤੋਂ ਵੀ ਅਗਲੀ ਗੱਲ ਹੈ ਕਿ ਜੋ ਪਿਛਲੇ ਸਮੇਂ ਦੇ ਵਿੱਚ ਜਦੋਂ ਜੋ ਹਰਮੀਤ ਸਿੰਘ ਸੰਧੂ ਬਣਦੇ ਰਹੇ ਨੇ, ਪਰ ਇੱਥੋਂ ਤੱਕ ਦੇ ਨੌਬਤ ਤੱਕ ਕਦੇ ਆਈ ਨਹੀਂ ਸੀ ਕਿ ਕਾਂਗਰਸ ਦੀ ਜ਼ਮਾਨਤ ਤੱਕ ਜ਼ਬਤ ਹੋ ਜਾਵੇ।
ਤਾਂ ਉਮੀਦਵਾਰ ਨੇ ਜਿਹੜੇ ਉਹ ਵੀ ਕਾਫੀ ਜ਼ਿਆਦਾ ਉਹਨਾਂ ਤੇ ਡਿਪੈਂਡ ਕਰਦਾ ਹੈ। ਹਾਲਾਂਕਿ ਜੇ ਦੇਖਿਆ ਜਾਵੇ ਧਰਮਵੀਰ ਅਗਨੀਹੋਤਰੀ ਦੇ ਉੱਤੇ ਜ਼ਿੰਮੇਵਾਰੀ ਹੁੰਦੀ ਹੈ। 2022 ਦੇ ਵਿੱਚ ਇਲੈਕਸ਼ਨ ਉਹ ਹਾਰ ਜਾਂਦੇ ਨੇ, ਲੇਕਿਨ ਉਸ ਤੋਂ ਕੁਝ ਮਹੀਨੇ ਬਾਅਦ ਹਾਰਟ ਅਟੈਕ ਕਾਰਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਇੱਕ ਪਾਸੇ ਲੀਡਰ ਦੀ ਜੇ ਆਪਾਂ ਗੱਲ ਕਰੀਏ, ਅਗਰ ਕੋਈ ਮੌਜੂਦਾ ਵਿਧਾਇਕ ਹੁੰਦਾ ਹੈ ਜਾਂ ਫਿਰ ਸਾਬਕਾ ਵਿਧਾਇਕ ਹੁੰਦਾ ਹੈ, ਉਹਨਾਂ ਦਾ ਕਾਫੀ ਆਧਾਰ ਹੁੰਦਾ ਹੈ।
ਹੂੰ
ਤਾਂ ਕਿਸੇ ਇਲਾਕੇ ਦੇ ਵਿੱਚ, ਕਿਸੇ ਹਲਕੇ ਦੇ ਵਿੱਚ ਉਹ ਪਾਰਟੀ ਦਾ ਚਿਹਰਾ ਬਣ ਕੇ ਕੰਮ ਕਰਦੇ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਉੱਥੇ ਜੁੜੇ ਹੁੰਦੇ ਨੇ, ਇਹ ਫੈਕਟਰ ਵੀ ਇੱਥੇ ਕੰਮ ਕਰਦਾ ਹੈ। ਦੂਜੇ ਪਾਸੇ ਅਗਰ ਆਪਾਂ ਗੱਲ ਕਰੀਏ ਤਾਂ ਇੱਥੇ akali dal ਆ ਜਿਹੜਾ ਉਸ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ। akali dal ਵਾਰਿਸ ਪੰਜਾਬ ਦੇ ਵੱਲੋਂ ਵੀ ਤੀਜਾ ਸਥਾਨ ਹਾਸਲ ਕੀਤਾ ਗਿਆ। ਤਾਂ ਮੌਕੇ ਦੀ ਸਰਕਾਰ ਆ ਜਿਹੜੀ ਉਹ ਚੋਣਾਂ ਜਿੱਤ ਗਈ ਸੀ। ਤਾਂ ਕਾਂਗਰਸ ਵਾਸਤੇ ਵੱਡੀਆਂ ਚੁਣੌਤੀਆਂ ਸੀ। ਫਾਈਟ ਦੇ ਵਿੱਚ ਕਾਂਗਰਸ ਆ ਜਿਹੜੀ ਉਹ ਨਹੀਂ ਸੀ ਮੰਨੀ ਜਾ ਰਹੀ। ਮੁੱਖ ਮੁਕਾਬਲਾ ਜਿਹੜਾ ਉਹ ਉਹਨਾਂ ਪਾਰਟੀਆਂ ਵਿੱਚ ਹੀ ਸੀ ਜਿਹੜੀਆਂ ਪਹਿਲੇ ਤਿੰਨ ਸਥਾਨਾਂ ਦੇ ਉੱਤੇ ਆਈਆਂ ਨੇ। ਤਾਂ ਕਿਤੇ ਕਿਤੇ ਨਾ ਕਿਤੇ ਇਹ ਗੱਲ ਵੀ ਮੈਟਰ ਕਰਦੀ ਹੈ। ਤਾਂ ਕਾਂਗਰਸ ਦੇ ਵੱਲੋਂ ਇੱਥੇ ਭਾਵੇਂ ਜੋਰਾਂ ਸ਼ੋਰਾਂ ਨਾਲ ਪ੍ਰਚਾਰ ਕੀਤਾ ਗਿਆ, ਲੇਕਿਨ ਪ੍ਰਚਾਰ ਆ ਜਿਹੜਾ ਉਹ ਸਾਰੇ ਪਾਸਿਆਂ ਤੋਂ ਹੀ ਜੋਰਾਂ ਸ਼ੋਰਾਂ ਨਾਲ ਹੋਇਆ। ਬੀਜੇਪੀ ਦੇ ਵੀ ਦੋ ਮੁੱਖ ਮੰਤਰੀ ਨੇ ਜਿਹੜੇ ਉਹ ਇੱਥੇ ਆ ਕੇ ਪ੍ਰਚਾਰ ਕਰਦੇ ਨਜ਼ਰ ਆਏ। ਜੇ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਜਿਹੜੇ ਉਹ ਅਤੇ ਹੋਰ ਲੀਡਰ ਨੇ ਪ੍ਰਚਾਰ ਕਰਦੇ ਨਜ਼ਰ ਆਏ।
ਹੂੰ
ਭਾਵੇਂ ਕਾਂਗਰਸ ਨੇ ਵੀ ਪ੍ਰਚਾਰ ਕੀਤਾ, ਲੇਕਿਨ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਉੱਥੇ ਇੱਕ ਲੋਕ ਲਹਿਰ ਬਣਾਈ ਜਾ ਰਹੀ ਸੀ ਉਸ ਦਾ ਵੀ ਕਾਫੀ ਅਸਰ ਦਿਖਾਈ ਦਿੱਤਾ।
ਹੂੰ
ਤਾਂ ਵੋਟਾਂ ਕਈ ਪਾਸਿਆਂ ਨੂੰ ਲੈ ਕੇ ਡਿਵਾਈਡ ਹੋਈਆਂ, ਜਿਸ ਦਾ ਖਮਿਆਜ਼ਾ ਕਾਂਗਰਸ ਨੂੰ ਭੁਗਤਣਾ ਪਿਆ।
ਹੂੰ ਤੁਹਾਨੂੰ ਕੀ ਲੱਗਦਾ ਕਿ ਬਲਵਿੰਦਰ, ਜਿਹੜੀ ਮਨਦੀਪ ਸਿੰਘ ਨੂੰ ਵੋਟ ਪਈ ਉਹ ਕਾਂਗਰਸ ਦੀ ਟੁੱਟ ਕੇ ਗਈ ਲੱਗਦੀ ਹੈ?
ਤਾਂ ਅਗਰ ਕਾਂਗਰਸ ਦੀ ਵੋਟ ਦੀ ਗੱਲ
ਪਰ ਇਹ ਵੀ ਦੇਖਣ ਦੀ ਗੱਲ ਆ ਨਾ ਕਿ ਇਹ ਦੇਖੋ ਕਿ ਕਾਂਗਰਸ ਪਾਰਟੀ ਪੰਥਕ ਤੌਰ ਤੇ ਜਿਹੜੀ ਕਿਹਾ ਜਾਂਦਾ ਕਿ ਉਹਨਾਂ ਨੂੰ ਪੰਥਕ ਵੋਟ ਨਹੀਂ ਪੈਂਦੀ, ਮਨਦੀਪ ਸਿੰਘ ਨੂੰ ਪੰਥਕ ਵੋਟ ਪਈ ਆ, ਇਹਨਾਂ ਦੀ ਵੋਟ ਤਾਂ ਟੁੱਟ ਕੇ ਉਧਰ ਜਾ ਹੀ ਨਹੀਂ ਸਕਦੀ।
ਤੇ ਇੱਕ ਇੱਥੇ ਇਹ ਵੀ ਆ ਨਾ ਕਿ ਕਾਂਗਰਸ ਪਾਰਟੀ 2022 ਦੇ ਵਿੱਚ ਵੀ ਇੱਥੋਂ ਤੀਜੇ ਨੰਬਰ ਤੇ ਆਈ ਸੀ। ਪਹਿਲੇ ਨੰਬਰ ਤੇ ਇੱਥੇ ਆਮ ਆਦਮੀ ਪਾਰਟੀ ਆਈ ਸੀ, ਦੂਜੇ ਨੰਬਰ ਤੇ akali dal ਆਇਆ ਸੀ ਅਤੇ ਤੀਜੇ ਨੰਬਰ ਤੇ ਕਾਂਗਰਸ ਆ ਜਿਹੜੀ ਆਈ ਸੀ। ਤਾਂ ਇਸ ਵਾਰ ਕਾਂਗਰਸ ਦਾ ਸਥਾਨ ਆ ਜਿਹੜਾ ਹੋਰ ਵੀ ਜ਼ਿਆਦਾ ਖਿਸਕ ਗਿਆ ਹੈ। ਤਾਂ ਕਿਤੇ ਨਾ ਕਿਤੇ ਜਿਹੜੀ ਇੱਕ ਨਵੀਂ ਧਿਰ ਆਈ ਸੀ ਵਾਰਿਸ ਪੰਜਾਬ ਦੇ ਜਾਂ ਜਿਹੜੇ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਜਿਹੜੇ ਦਲ ਉਹਨਾਂ ਨੂੰ ਸਮਰਥਨ ਕਰ ਰਹੇ ਸੀ, ਕਿਤੇ ਨਾ ਕਿਤੇ ਉਸ ਦਾ ਅਸਰ ਆ ਜਿਹੜਾ ਉਹ ਦਿਖਾਈ ਦਿੱਤਾ ਹੈ। ਦੂਜੇ ਪਾਸੇ ਵੋਟਾਂ ਨੇ ਜਿਹੜੀਆਂ ਉਹ ਸਰਕਾਰ ਵਾਲੇ ਪਲੜੇ ਦੇ ਵਿੱਚ ਜ਼ਿਆਦਾ ਗਈਆਂ ਨੇ, ਤਾਂ ਸਿੱਧਿਆਂ ਸਿੱਧਿਆਂ ਕਾਂਗਰਸ ਦਾ ਇੱਥੇ ਨੁਕਸਾਨ ਹੋਇਆ ਹੈ।
ਤੁਹਾਨੂੰ ਕੀ ਲੱਗਦਾ ਕਿ ਟਿਕਟ ਦੀ ਚੋਣ ਨੂੰ ਲੈ ਕੇ ਵੀ ਕੋਈ ਸਵਾਲ ਖੜੇ ਹੋ ਰਹੇ ਨੇ ਕਿ ਕੋਈ ਜੇ ਸਾਬਕਾ ਵਿਧਾਇਕ ਜਾਂ ਫਿਰ ਕੋਈ ਸਿਆਸਤ ਦੇ ਵਿੱਚ ਜਿਹੜਾ ਪਹਿਲਾਂ ਤੋਂ ਵਿਅਕਤੀ ਹੁੰਦਾ ਉਸ ਨੂੰ ਉਤਾਰਿਆ ਜਾਂਦਾ, ਕੁਝ ਜ਼ਮਾਨਤ ਜਿਹੜੀ ਬਚ ਸਕਦੀ ਜਿਹੜੀ ਅੱਜ ਜ਼ਬਤ ਹੋ ਗਈ?
ਤਾਂ ਜੇ ਗੱਲ ਕੀਤੀ ਜਾਵੇ ਕਾਂਗਰਸ ਦੇ ਵੱਲੋਂ ਹਾਲਾਂਕਿ ਆਪਣੇ ਵੱਲੋਂ ਬੈਸਟ ਕੈਂਡੀਡੇਟ ਉਤਾਰਨ ਦਾ ਦਾਅਵਾ ਕੀਤਾ ਗਿਆ, ਹਾਲਾਂਕਿ ਟਿਕਟ ਨੂੰ ਲੈ ਕੇ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਚਾਹਵਾਨ ਹੁੰਦੇ ਨੇ, ਕਿਸ ਦੇ ਚਹੇਤੇ ਨੂੰ ਟਿਕਟ ਮਿਲਦੀ ਹੈ, ਇਹ ਗੱਲ ਵੀ ਕਾਫੀ ਜ਼ਿਆਦਾ ਮੈਟਰ ਕਰਦੀ ਹੈ। ਕਾਂਗਰਸ ਦੇ ਵਿੱਚ ਤਾਂ ਵੈਸੇ ਹੀ ਇਲਜ਼ਾਮ ਲਗਾ ਦਿੱਤੇ ਜਾਂਦੇ ਨੇ ਕਿ ਇਹ ਪਾਰਟੀ ਦੇ ਕਈ ਲੀਡਰ ਅੰਦਰ ਖਾਤੇ ਵਿਰੋਧੀ ਉਮੀਦਵਾਰਾਂ ਦੀ ਮਦਦ ਕਰਦੇ ਨੇ, ਇਸ ਤਰ੍ਹਾਂ ਦੇ ਕਈ ਇਲਜ਼ਾਮ ਲੱਗਦੇ ਰਹੇ ਨੇ। ਲੇਕਿਨ ਜੇ ਗੱਲ ਕੀਤੀ ਜਾਵੇ ਭਾਵੇਂ ਕੋਈ ਸਾਬਕਾ ਵਿਧਾਇਕ ਹੁੰਦਾ ਜਾਂ ਕੋਈ ਵੱਡਾ ਚਿਹਰਾ ਕਾਂਗਰਸ ਵੱਲੋਂ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ, ਲੇਕਿਨ ਮੁਕਾਬਲਾ ਹੈ ਜਿਹੜਾ ਉਹ ਕਾਫੀ ਜ਼ਿਆਦਾ ਟਫ ਸੀ, ਕਿਉਂਕਿ ਪਿੱਛੇ ਜਿਹੜਾ ਆਪਾਂ ਨਤੀਜੇ ਦੇਖਣੇ ਜਿਹੜੀਆਂ ਜ਼ਿਮਨੀ ਚੋਣਾਂ ਹੋਈਆਂ ਨੇ।
ਬਲਵਿੰਦਰ, ਜੇ ਤੁਸੀਂ ਕਹਿੰਦੇ ਹੋ ਕਿ ਮੁਕਾਬਲਾ ਟਫ ਸੀ, ਤੁਹਾਨੂੰ ਲੱਗਦਾ ਕਿ ਮੁਕਾਬਲਾ ਟਫ ਸੀ, ਕਾਂਗਰਸ ਨੂੰ ਕੈਂਡੀਡੇਟ ਹੋਰ ਵੀ ਦਿੰਦੀ, ਫਿਰ ਕਿਸ ਹਿਸਾਬ ਨਾਲ ਚੋਣ ਨਤੀਜਿਆਂ ਤੋਂ ਪਹਿਲਾਂ ਹੀ ਇੱਕ ਦਿਨ ਮਿਸ਼ਨ 2027 ਦੀਆਂ ਡੀਪੀਆਂ ਲਗਾਤੀਆਂ, ਸੈਮੀ ਫਾਈਨਲ ਕਿਸ ਤਰੀਕੇ ਕਹੀ ਗਏ ਫਿਰ?
ਤਾਂ ਸੈਮੀ ਫਾਈਨਲ ਦੀ ਜੇ ਗੱਲ ਕਰੀਏ ਤਾਂ ਇਹ ਸਿਆਸੀ ਦਾਅ ਪੇਚ ਨੇ ਜਿਹੜੇ ਉਹ ਲੀਡਰਾਂ ਦੇ ਹੁੰਦੇ ਨੇ ਇਸ ਤਰ੍ਹਾਂ ਦੀਆਂ ਗੱਲਾਂ ਕਰਨਾ, ਕਿਉਂਕਿ ਸੈਮੀ ਫਾਈਨਲ ਦੇਖੋ ਕਿ ਬਹੁਤ ਸਾਰੇ ਲੀਡਰ ਦਾਅਵਾ ਕਰਦੇ ਨੇ ਕਿ ਅਸੀਂ ਜ਼ਿਮਨੀ ਚੋਣ ਦੇ ਵਿੱਚ ਜਿੱਤ ਜਾਵਾਂਗੇ, ਉਹ ਜਿੱਤ ਵੀ ਜਾਂਦੇ ਨੇ, ਉਹਨਾਂ ਦੀ ਸਰਕਾਰ ਵੀ ਹੁੰਦੀ ਹੈ, ਵੱਡਾ ਉਹ ਬਹੁਮਤ ਵੀ ਜ਼ਿਮਨੀ ਚੋਣਾਂ ਵਿੱਚ ਲੈ ਲੈਂਦੇ ਨੇ। ਲੇਕਿਨ ਉਸ ਤੋਂ ਬਾਅਦ ਜਿਹੜੀਆਂ ਜਨਰਲ ਚੋਣਾਂ ਹੁੰਦੀਆਂ ਨੇ ਉਸ ਦੇ ਵਿੱਚ ਨਤੀਜੇ ਨੇ ਜਿਹੜੇ ਉਹ ਬਿਲਕੁਲ ਉਸ ਤੋਂ ਉਲਟ ਹੋ ਜਾਂਦੇ ਨੇ। ਹਾਲਾਂਕਿ ਕਾਂਗਰਸ ਨੇ ਵੀ ਆਪਣਾ ਮਾਹੌਲ ਬਣਾਉਣਾ ਹੀ ਹੈ, 2027 ਨੂੰ ਲੈ ਕੇ ਦਾਅਵੇ ਨੇ ਜਿਹੜੇ ਉਹ ਪੇਸ਼ ਕਰਨੇ ਨੇ, ਤਾਂ ਇਸ ਨੂੰ ਲੈ ਕੇ ਸਿਆਸੀ ਗੱਲਾਂ ਵੀ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਸੈਮੀ ਫਾਈਨਲ ਵਾਲੀ ਗੱਲ ਵੀ ਇੱਕ ਹੈ। ਤਾਂ ਦੂਜੇ ਪਾਸੇ ਜੇ ਗੱਲ ਕਰੀਏ ਕਾਂਗਰਸ ਦੀ ਲੀਡਰਸ਼ਿਪ ਦੀ, ਤਾਂ ਪਹਿਲਾਂ ਤੋਂ ਇਹ ਚਰਚਾਵਾਂ ਚੱਲਦੀਆਂ ਆਈਆਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਤੋਂ ਕਿ ਪਾਰਟੀ ਦੇ ਕਈ ਲੀਡਰ ਨੇ ਜਿਹੜੇ ਉਹ ਅੰਦਰ ਖਾਤੇ ਆਪਣੇ ਹੀ ਲੀਡਰਾਂ ਦਾ ਵਿਰੋਧ ਕਰਦੇ ਨਜ਼ਰ ਆਉਂਦੇ ਨੇ। ਪਾਰਟੀ ਵਿੱਚ ਫੁੱਟ ਨੂੰ ਲੈ ਕੇ, ਇੱਕ ਦੂਜੇ ਦੇ ਖਿਲਾਫ ਬਿਆਨਾਂ ਨੂੰ ਲੈ ਕੇ ਤੁਸੀਂ ਬਹੁਤ ਸਾਰੀਆਂ ਚਰਚਾਵਾਂ ਨੇ ਜਿਹੜੀਆਂ ਉਹ ਸੁਣੀਆਂ ਹੋਣੀਆਂ, ਤਾਂ ਕਿਤੇ ਨਾ ਕਿਤੇ ਉਹਨਾਂ ਗੱਲਾਂ ਦਾ ਅਸਰ ਆ ਜਿਹੜਾ ਉਹ ਵੀ ਇੱਥੇ ਦਿਖਾਈ ਦਿੰਦਾ ਹੈ। ਦੂਜੇ ਪਾਸੇ ਅਨੁਸ਼ਾਸਨ ਦੀ ਕਮੀ ਆ ਜਿਹੜੀ ਉਹ ਵੀ ਕਾਂਗਰਸ ਦੇ ਵਿੱਚ ਕਈ ਵਾਰ ਨਜ਼ਰ ਆਈ ਹੈ, ਜਿਸ ਦਾ ਖਮਿਆਜ਼ਾ ਪਾਰਟੀ ਨੂੰ ਚੋਣਾਂ ਦੇ ਵਿੱਚ ਭੁਗਤਣਾ ਪੈਂਦਾ ਹੈ।
ਤਾਂ ਬਲਵਿੰਦਰ, ਤੁਹਾਨੂੰ ਕੀ ਲੱਗਦਾ ਕਿ ਇਹ ਚਲੋ ਹਾਲਾਂਕਿ ਬਹੁਤ ਸਾਰੀਆਂ ਚਰਚਾਵਾਂ, ਮੀਡੀਆ ਰਿਪੋਰਟਸ ਪਹਿਲਾਂ ਹੀ ਚੱਲ ਰਹੀਆਂ ਸੀ ਕਿ ਇਸ ਦੇ ਨਾਲ ਪ੍ਰਧਾਨਗੀ ਦੀ ਕੁਰਸੀ ਦੀਆਂ ਇਸ ਵਕਤ ਜਿਹੜੀਆਂ ਪੈੜਾਂ ਨੇ, ਜੜ੍ਹਾਂ ਨੇ, ਉਹ ਹਿੱਲ ਸਕਦੀਆਂ ਨੇ।
ਤਾਂ ਜੇ ਗੱਲ ਕੀਤੀ ਜਾਵੇ ਪ੍ਰਧਾਨਗੀ ਨੂੰ ਲੈ ਕੇ ਜ਼ਰੂਰ ਸਵਾਲ ਉੱਠ ਰਹੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਚਰਚਾਵਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ। ਹਾਲਾਂਕਿ ਪ੍ਰਧਾਨਗੀ ਤੋਂ ਅਸਤੀਫਾ ਮੰਗੂਗਾ ਕੌਣ, ਉਹ ਮੰਗਣਾ ਹੈ ਜਿਹੜੀ ਕੇਂਦਰੀ ਲੀਡਰਸ਼ਿਪ ਆ।
ਬਿਲਕੁਲ, ਕੀ ਅਲਟਰਨੇਟ ਕੌਣ ਆ, ਕੀ ਰਾਜੇ ਵੜਿੰਗ ਦੀ ਥਾਂ ਹੋਰ ਕੌਣ ਪ੍ਰਧਾਨ ਆ ਸਕਦਾ?
ਜੀ
ਸਵਾਲ ਤਾਂ ਇਹ ਵੀ ਹੈ ਨਾ ਫਿਰ ਬਲਵਿੰਦਰ।
ਜੀ ਜੀ ਤਾਂ ਰਾਜੇ ਵੜਿੰਗ ਤੋਂ ਬਾਅਦ ਅਗਰ ਕੋਈ ਪ੍ਰਧਾਨ ਵੀ ਬਣਨਾ ਹੈ ਤਾਂ ਪਾਰਟੀ ਨੂੰ ਇਸ ਦਾ ਖਿਆਲ ਰੱਖਣਾ ਪਵੇਗਾ ਕਿ ਉਸ ਚਿਹਰੇ ਦਾ ਕੋਈ ਵਿਰੋਧ ਨਾ ਹੋਵੇ ਜ਼ਿਆਦਾ, ਕਿਉਂਕਿ ਜਿਸ ਪ੍ਰਕਾਰ ਕਾਂਗਰਸ ਦੇ ਵਿੱਚ ਧੜੇਬੰਦੀਆਂ ਨੇ ਜਿਹੜੀਆਂ ਉਹ ਬਣੀਆਂ ਹੋਈਆਂ ਨੇ, ਕੁਝ ਲੀਡਰ ਅਲੱਗ ਪਾਸੇ ਨਜ਼ਰ ਆਉਂਦੇ ਨੇ, ਕੁਝ ਲੀਡਰ ਨੇ ਜਿਹੜੇ ਉਹ ਅਲੱਗ ਨਜ਼ਰ ਆਉਂਦੇ ਨੇ।
ਹੂੰ
ਤਾਂ ਇਹ ਗੱਲ ਵੀ ਪਾਰਟੀ ਵਾਸਤੇ ਕਾਫੀ ਚਿੰਤਾ ਵਾਲੀ ਹੈ। ਅਗਰ ਇੱਕ ਧੜੇ ਦਾ ਕੋਈ ਲੀਡਰ ਬਣ ਜਾਵੇ, ਦੂਜੇ ਧੜੇ ਦੇ ਲੀਡਰ ਉਸ ਦਾ ਵਿਰੋਧ ਕਰਨ, ਤਾਂ ਉਹੀ ਕੁਝ ਹੋਵੇਗਾ ਜੋ ਹੁਣ ਤੱਕ ਹੁੰਦਾ ਆਇਆ ਹੈ।
ਹੂੰ
ਦੂਜੇ ਪਾਸੇ ਜਿਹੜੀ ਲੀਡਰਸ਼ਿਪ ਨੇ ਅਸਤੀਫਾ ਲੈਣਾ ਹੈ, ਉਸ ਲੀਡਰਸ਼ਿਪ ਨੂੰ ਆਪਣਾ ਪ੍ਰਦਰਸ਼ਨ ਵੀ ਤਾਂ ਦੇਖਣਾ ਪੈਣਾ।
ਹੂੰ ਬਿਲਕੁਲ
ਕਾਂਗਰਸ ਪਾਰਟੀ ਵੱਲੋਂ ਬਿਹਾਰ ਦੇ ਵਿੱਚ ਚੋਣਾਂ ਲੜੀਆਂ ਗਈਆਂ 60 ਤੋਂ
ਬਿਲਕੁਲ ਇਹੀ ਗੱਲ ਹੈ ਨਾ ਬਲਵਿੰਦਰ ਕਿ ਜਦੋਂ ਜਿਹੜੀ ਕਾਂਗਰਸ ਦੀ ਹਾਈ ਕਮਾਨ ਆ ਉਹ ਕਿਸ ਮੂੰਹ ਨਾਲ ਕਹੇ ਕਿ ਤੁਸੀਂ ਚੋਣ ਹਾਰ ਗਏ, ਜ਼ਮਾਨਤ ਜ਼ਬਤ ਹੋ ਗਈ, ਕਿਉਂਕਿ ਬੁਰੇ ਤਰੀਕੇ ਦੇ ਨਾਲ ਕਾਂਗਰਸ ਦੀ ਹਾਈ ਕਮਾਨ ਦੇ ਵਿੱਚ ਜਿਹੜਾ ਪ੍ਰਚਾਰ ਹੋਇਆ, ਜੋ ਬਿਹਾਰ ਦੇ ਵਿੱਚ ਸੂਪੜਾ ਸਾਫ਼ ਹੋ ਗਿਆ।
ਜੀ, ਤਾਂ ਇੱਕ ਪਾਸੇ ਕਾਂਗਰਸ ਪਾਰਟੀ ਆ ਜਿਹੜੀ ਉਹ 60 ਤੋਂ ਜ਼ਿਆਦਾ ਸੀਟਾਂ ਤੇ ਚੋਣ ਲੜ ਰਹੀ ਸੀ, ਲੇਕਿਨ 10 ਸੀਟਾਂ ਵੀ ਕਾਂਗਰਸ ਦੇ ਪੱਲੇ ਨਹੀਂ ਪਈਆਂ। ਬਿਲਕੁਲ ਹੀ ਕਾਂਗਰਸ ਪਾਰਟੀ ਆ ਜਿਹੜੀ ਉਹ ਸਿਮਟ ਕੇ ਰਹਿ ਗਈ। ਉਸ ਗੱਲ ਨੂੰ ਲੈ ਕੇ ਵੀ ਕਾਂਗਰਸ ਦੇ ਵੱਲੋਂ ਉਮੀਦ ਹੈ ਕਿ ਮੰਥਨ ਆ ਜਿਹੜਾ ਉਹ ਕੀਤਾ ਜਾ ਰਿਹਾ ਹੋਵੇਗਾ। ਦੂਜੇ ਪਾਸੇ ਜੇ ਗੱਲ ਕਰੀਏ ਜ਼ਿਮਨੀ ਚੋਣ ਦੇ ਵਿੱਚ ਹਾਰ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਕਿਉਂਕਿ ਆਮ ਤੌਰ ਤੇ ਕੋਈ ਵੀ ਸੂਬਾ ਹੋਵੇ ਜ਼ਿਮਨੀ ਚੋਣਾਂ ਅਕਸਰ ਸੱਤਾ ਧਿਰ ਹੀ ਲੈ ਕੇ ਜਾਂਦੀ ਹੈ।
ਹੂੰ
ਇਸ ਗੱਲ ਨੂੰ ਲੈ ਕੇ ਵੀ ਇਹ ਚਰਚਾਵਾਂ ਨੇ ਜਿਹੜੀਆਂ ਉਹ ਚੱਲਦੀਆਂ ਨੇ। ਹਾਲਾਂਕਿ ਜਿਹੜੀਆਂ ਪਿੱਛੇ ਜ਼ਿਮਨੀ ਚੋਣਾਂ ਹੋਈਆਂ ਨੇ ਉਸ ਦੇ ਵਿੱਚ ਤਾਂ 4 ਦੇ ਵਿੱਚੋਂ ਇੱਕ ਹੀ ਉਮੀਦਵਾਰ ਆ ਜਿਹੜਾ ਉਹ ਕਾਂਗਰਸ ਦਾ ਜਿੱਤਿਆ ਸੀ, ਉਹ ਵੀ ਆਮ ਆਦਮੀ ਪਾਰਟੀ ਦੇ ਅੰਦਰ ਜਿਹੜੀ ਬਗਾਵਤ ਹੋਈ ਸੀ, ਗੁਰਦੀਪ ਬਾਠ ਨੇ ਜਿਹੜੀ ਬਗਾਵਤ ਕੀਤੀ ਸੀ, ਉਸ ਕਰਕੇ ਕਾਲਾ ਢਿੱਲੋਂ ਨੇ ਜਿਹੜੇ ਉਹਨਾਂ ਦਾ ਫਾਇਦਾ ਹੋ ਜਾਂਦਾ ਹੈ ਅਤੇ ਉਹ MLA ਨੇ ਜਿਹੜੇ ਉਹ ਚੁਣੇ ਜਾਂਦੇ ਨੇ।
ਹੂੰ ਹੂੰ
ਤਾਂ ਅਸਤੀਫਾ ਤਾਂ ਉਦੋਂ ਵੀ ਨਹੀਂ ਸੀ ਲਿਆ, ਤਾਂ ਹੁਣ ਅਸਤੀਫੇ ਨੂੰ ਲੈ ਕੇ ਇਹ ਗੱਲ ਆ ਜਿਹੜੀ ਉਹ ਨਹੀਂ ਮੰਨੀ ਜਾ ਸਕਦੀ ਕਿ ਰਾਜਾ ਵੜਿੰਗ ਨੇ ਜਿਹੜੇ ਉਹਨਾਂ ਤੋਂ ਅਸਤੀਫਾ ਮੰਗਿਆ ਜਾਵੇਗਾ ਜਾਂ ਫਿਰ ਉਹ ਅਸਤੀਫਾ ਦੇਣਗੇ। ਬਹਰਹਾਲ ਇੱਕ ਗੱਲ ਜ਼ਰੂਰ ਹੈ, ਅੰਤ ਦੇ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਕਾਂਗਰਸ ਪਾਰਟੀ ਨੇ ਅਗਰ ਮਿਸ਼ਨ 2027 ਨੂੰ ਲੈ ਕੇ ਕੋਈ ਚੰਗਾ ਪ੍ਰਦਰਸ਼ਨ ਕਰਨਾ ਹੈ ਤਾਂ ਪਾਰਟੀ ਨੂੰ ਪਹਿਲਾਂ ਆਤਮ ਮੰਥਨ ਦੀ ਲੋੜ ਆ।
ਹੂੰ
ਲੀਡਰਾਂ ਦੇ ਵਿੱਚ ਜਿਹੜੀ ਆਪਸੀ ਫੁੱਟ ਆ, ਜਿਹੜੀ ਅਨੁਸ਼ਾਸਨ ਦੀ ਕਮੀ ਆ, ਉਸ ਦਾ ਸੁਧਾਰ ਕਰਨਾ ਪਵੇਗਾ।
ਬਿਲਕੁਲ।
ਉਸ ਤੋਂ ਬਾਅਦ ਪੰਜਾਬ ਦੇ ਮੁੱਦਿਆਂ ਤੇ ਫੋਕਸ ਕਰਨਾ ਹੋਵੇਗਾ। ਤਾਂ ਗੱਲ ਇਹ ਵੀ ਆ ਨਾ ਕਿ
ਬਿਲਕੁਲ ਇਹੀ ਗੱਲ ਹੈ ਨਾ ਬਲਵਿੰਦਰ ਕਿ ਚਲੋ ਜੇ ਮਿਸ਼ਨ 2027 ਇਹ ਕਹਿੰਦੇ ਨੇ ਕਿ ਜਿੱਤਣਾ, ਹਰ ਪਾਰਟੀ ਚਾਹੁੰਦੀ ਹੈ ਕਿ ਅਸੀਂ ਸੱਤਾ ਦੇ ਵਿੱਚ ਆਈਏ ਅਗਲੀ ਟਰਮ ਦੇ ਵਿੱਚ, ਕਿ ਜੇ ਆਪਸੀ ਕਲੇਸ਼ ਮੁੱਕੇਗਾ, ਆਪਸੀ ਫੁੱਟ ਮੁੱਕੇਗੀ ਤਾਂ ਪੰਜਾਬ ਦੇ ਜੇ ਲੋਕਾਂ ਦੇ ਮਸਲੇ ਚੱਕਣਗੇ ਲੋਕ ਤਾਂ ਹੀ ਪਸੰਦ ਕਰਨਗੇ ਨਾ।
ਜੀ ਤਾਂ ਕਿਤੇ ਨਾ ਕਿਤੇ ਇਸ ਦਾ ਖਮਿਆਜ਼ਾ ਕਾਂਗਰਸ ਪਹਿਲਾਂ ਵੀ ਭੁਗਤਦੀ ਰਹੀ ਹੈ। ਲੁਧਿਆਣਾ ਦੇ ਵਿੱਚ ਜ਼ਿਮਨੀ ਚੋਣ ਦੌਰਾਨ ਇਹ ਚੀਜ਼ਾਂ ਨੇ ਜਿਹੜੀਆਂ ਉਹ ਵੀ ਕਾਫੀ ਸਾਹਮਣੇ ਆਈਆਂ ਨੇ। ਉਹਨਾਂ ਦੇ ਉਮੀਦਵਾਰ ਆਸ਼ੂ ਦੇ ਵੱਲੋਂ ਜਦੋਂ ਬਾਅਦ ਦੇ ਵਿੱਚ ਟੀਵੀ ਚੈਨਲਾਂ ਨਾਲ ਇੰਟਰਵਿਊ ਕੀਤੇ ਗਏ ਤਾਂ ਉਹਨਾਂ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਮੇਰੇ ਕਿਹੜਾ ਵਿਆਹ ਰੱਖਿਆ ਹੋਇਆ ਸੀ ਜੋ ਮੈਂ ਨਿਉਂਦੇ ਦੇਣ ਜਾਂਦਾ। ਤਾਂ ਪਾਰਟੀ ਦੇ ਲੀਡਰਾਂ ਨੇ
ਮਤਲਬ ਕਿ ਇਹ ਬਿਆਨਾਂ ਤੋਂ ਸਿੱਧਾ ਲੱਗਦਾ ਕਿ ਆਪਸ ਦੇ ਵਿੱਚ ਫੁੱਟ ਤਾਂ ਚੱਲ ਰਹੀ ਆ ਫਿਰ।
ਜੀ, ਤਾਂ ਇਹ ਚੀਜ਼ ਆ ਜਿਹੜੀ ਉਹ ਬਿਲਕੁਲ ਨਜ਼ਰ ਆ ਰਹੀ ਹੈ। ਕਾਂਗਰਸ ਨੂੰ ਇਸੇ ਤੇ ਕੰਮ ਕਰਨ ਦੀ ਲੋੜ ਹੈ ਅਗਰ 2027 ਦੇ ਵਿੱਚ ਚੰਗਾ ਪ੍ਰਦਰਸ਼ਨ ਕਾਂਗਰਸ ਪਾਰਟੀ ਕਰਨਾ ਚਾਹੁੰਦੀ ਹੈ।
ਬਹੁਤ ਧੰਨਵਾਦ ਬਲਵਿੰਦਰ, ਇਸ ਮਸਲੇ ਦੇ ਉੱਪਰ ਖਾਸ ਜੋ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਚਰਚਾ ਕੀਤੀ ਹੈ, ਕਿਉਂਕਿ ਇਸ ਦੇ ਨਾਲ ਫਰਕ ਪੈਣਾ ਬਹੁਤ ਜ਼ਰੂਰੀ ਆ। ਜੇ ਕਾਂਗਰਸ ਨੇ ਮਿਸ਼ਨ 2027 ਜੋ ਕਾਂਗਰਸ ਦੀ ਲੀਡਰਸ਼ਿਪ ਕਹਿ ਰਹੀ ਆ, ਉਸ ਨੂੰ ਲੈ ਕੇ ਕੀ ਕੁਝ ਬਦਲਾਅ ਕਰਨੇ ਪੈਣਗੇ? ਕੀ ਲੀਡਰਸ਼ਿਪ ਬਦਲਾਅ ਕਰਨ ਨਾਲ ਜੇ ਮੰਨ ਲਓ ਪ੍ਰਧਾਨਗੀ ਬਦਲ ਜਾਂਦੀ ਆ, ਉਸ ਦੇ ਨਾਲ ਜਿਹੜੀ 2027 ਦੀ ਸੱਤਾ ਦੇ ਵਿੱਚ ਆ ਜਾਣਗੇ, ਜਾਂ ਫਿਰ ਪ੍ਰਧਾਨਗੀ ਬਦਲਣ ਤੋਂ ਪਹਿਲਾਂ ਵੀ ਜੇ ਅੰਦਰ ਖਾਤੇ ਪਈਆਂ ਫੁੱਟਾਂ ਸੁਧਾਰੀਆਂ ਜਾਣ, ਉਸ ਦੇ ਨਾਲ ਫਰਕ ਪੈ ਸਕਦਾ? ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦੀ ਜਿਹੜੀ ਸਾਰੀ ਰਾਜਨੀਤੀ ਆ, ਉਸ ਦੇ ਵਿੱਚ ਪਤਾ ਲੱਗੇਗਾ। ਇਸੇ ਦੇ ਨਾਲ ਦਿਓ ਇਜਾਜ਼ਤ, ਧੰਨਵਾਦ।